ਸਤਿ ਸ਼੍ਰੀ ਅਕਾਲ ਰਵੀ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਿਲਕੁਲ।
ਆਪਣਾ ਨਾ ਬਾਈ ਕਾਫੀ ਸਾਲ ਪਹਿਲਾਂ ਵੀ ਆਪਣੀ ਗੱਲ ਹੋਈ ਸੀ, ਤੁਸੀਂ ਮੈਨੂੰ ਸਵਾਲ ਪੁੱਟ ਕੀਤਾ ਸੀ ਵੀ ਸੰਦੀਪ, ਕਿਉਂਕਿ ਤੁਸੀਂ ਜਿਹੜੀ ਮੇਰੇ ਨਾਲ ਗੱਲ ਕੀਤੀ ਸੀ ਇੱਕ ਤਰਕ ਦੇ ਆਧਾਰ ਤੇ ਗੱਲ ਕੀਤੀ ਸੀ ਵੀ ਸੰਦੀਪ ਵੀ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਸੋਹਣਾ ਕਰ ਰਹੇ ਹੋ, ਪਰ ਇਹਦੇ ਨਾਲ ਪੰਛੀ ਆਲਸੀ ਤਾਂ ਨਹੀਂ ਹੁੰਦੇ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ
ਤੁਸੀਂ ਇਹ ਗੱਲ ਆਖੀ ਸੀ, ਤੁਸੀਂ ਇੱਕ ਸਿੱਖਣਾ ਚਾਹਿਆ ਸੀ।
ਹਾਂਜੀ ਬਿਲਕੁਲ।
ਫਿਰ ਮੈਂ ਤੁਹਾਨੂੰ ਕੀ ਗੱਲ ਆਖੀ ਸੀ, ਤੁਹਾਡੇ ਚੇਤੇ ਆ?
ਨਹੀਂ, ਤੁਸੀਂ ਇਹ ਦੱਸਿਆ ਸੀ ਵੀ ਜਿਹੜੇ ਪੰਛੀਆਂ ਦੇ ਰਹਿਣ ਦੇ ਹਾਲਾਤ ਨੇ, ਜਾਂ ਜਿਵੇਂ ਟਿੱਬੇ ਵਗੈਰਾ ਜਿਹੜੇ ਉੱਥੇ ਰਹਿਣ ਵਾਲੇ ਪੰਛੀ ਨੇ, ਵੀ ਉਹਨਾਂ ਨੂੰ ਉਹ ਥਾਵਾਂ ਨਹੀਂ ਰਹੀਆਂ।
ਹਾਂਜੀ ਹਾਂਜੀ ਹਾਂ, ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ ਸੀ ਨਾ?
ਤੇ ਇੱਦਾਂ ਤੁਸੀਂ ਦੱਸਿਆ ਸੀ। ਹਾਂ, ਕਲੀਅਰ ਵੀ ਹੋ ਗਿਆ।
ਹੁਣ ਨਾ ਕਈ ਵਾਰ ਮੈਂ ਬਾਈ ਇਹ ਕਹਿ ਦਿੰਦੇ ਆ ਵੀ ਯਾਰ ਤੁਸੀਂ ਪੰਛੀਆਂ ਨੂੰ ਆਲਸੀ ਵੀ ਬਣਾਈ ਜਾਂਦੇ ਹੋ, ਵੀ ਤੁਸੀਂ ਰਹਿਣ ਬਸੇਰਾ ਲਾ ਕੇ।
ਹਾਂਜੀ
ਮੈਂ ਉਹਨਾਂ ਨੂੰ ਬਈ ਇਹ ਕਹਿਣਾ ਹੁੰਦਾ ਵੀ ਦੇਖੋ ਯਾਰ, ਵੀ ਆਪਾਂ ਹੁਣ ਆਹ ਦੇਖੋ ਪੱਕੀ ਛੱਤ ਆ ਹਨਾ, ਹੁਣ ਇਹਦੇ ਵਿੱਚ ਜਾਲੀ ਵਾਲਾ ਆਪਾਂ ਲਾਤਾ ਗੇਟ, ਇਹਦੇ ਵਿੱਚ ਐਂਟਰੀ ਹੈ ਨਹੀਂ, ਕੋਈ ਵੀ ਚਿੜੀ ਲੰਘ ਨਹੀਂ ਸਕਦੀ।
ਹਾਂਜੀ
ਤੁਸੀਂ ਵੀ ਦੇਖਿਆ ਤਾਂ ਜਿਹੇ ਜੀ ਤੁਹਾਡੀ ਉਮਰ ਹੈ ਵੀ ਆਪਣੇ ਘਰਾਂ ਦੇ ਵਿੱਚ ਬਾਲੇ ਕੜੀਆਂ ਦੀਆਂ ਛੱਤਾਂ ਦੇ ਵਿੱਚ ਬਹੁਤ ਸਾਰੀਆਂ ਚਿੜੀਆਂ ਆਪਣੇ ਆਉਂਦੀਆਂ ਸੀ ਰੋਸ਼ਨਦਾਨਾਂ ਦੇ ਵਿੱਚ ਦੀ ਹੈ ਨਾ, ਪਰ ਹੁਣ ਉਹਨਾਂ ਦਾ ਬੰਦ ਹੋ ਗਿਆ ਹਨਾ।
ਆਉਂਦੇ ਸੀ। ਬਿਲਕੁਲ।
ਹੁਣ ਕੀ ਹੈ, ਮੈਂ ਨਾ ਉਹ ਆਪਣਾ ਭਰਾ ਹੈਗਾ ਲਖਵਿੰਦਰ ਸਰਾਂ, ਉਹਦੀ ਮੈਂ ਪੋਸਟ ਤੇ ਕਮੈਂਟ ਆਏ ਬਹੁਤ ਬੰਦਿਆਂ ਨੇ।
ਹਾਂਜੀ
ਕੋਈ ਇੱਕ ਬੰਦਾ ਕਹਿੰਦਾ, ਉਹ ਮੈਨੂੰ ਲੱਗਦਾ ਜਿਵੇਂ ਵਿਚਾਰਾ ਹੁਣ ਹੀ ਹੁੰਦਾ ਵੀ ਪਾਗਲ ਹੋਇਆ ਹੁੰਦਾ ਹਨਾ, ਵੀ ਕੋਈ ਕਹਿੰਦਾ ਆਪਦੇ ਮਾਂ ਪਿਓ ਨੂੰ ਘਰੇ ਨਹੀਂ ਵਾੜਦੇ, ਕੋਈ ਇਹਨਾਂ ਨੂੰ ਤਾਂ ਫਾਇਦਾ ਹੁੰਦਾ ਹੋਊ, ਇਹ ਤਾਂ ਜੀ ਐਂ ਪਤਾ ਨਹੀਂ ਕੀ ਕੀ। ਮੈਂ ਜਿਵੇਂ ਬੰਦੇ ਨੇ ਨਾ ਪੰਛੀਆਂ ਨੇ ਉਹਦਾ ਘਰ ਹੀ ਉਜਾੜਤਾ ਹੁੰਦਾ, ਬੰਦਾ ਪੰਛੀਆਂ ਦੇ ਉੱਤੇ ਏਡੀ ਭੜਾਸ ਕੱਢੇ। ਮੈਂ ਕਿਹਾ ਯਾਰ ਇਹ ਵੀ ਇੱਕ ਬਜ਼ੁਰਗ ਬੰਦਾ, ਮੈਂ ਉਹਨੂੰ ਰਿਪਲਾਈ ਤਾਂ ਕੀਤਾ, ਫਿਰ ਮੈਂ ਰਿਪਲਾਈ ਵੀ ਕੱਟਤਾ। ਮੈਂ ਕਿਹਾ ਯਾਰ ਇਹਦੀ ਉਮਰ ਅੱਸੀ ਸਾਲ ਦੀ ਹੋਈ ਪਈ ਆ, ਆਪਾਂ ਗੱਲ ਕਰਾਂਗੇ ਉਹਨੇ ਆਪਾਂ ਨੂੰ ਕੁਛ ਕਹਿਤਾ ਹਨਾ, ਵੀ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਉਹਨੂੰ ਕੁਛ ਕਹੀਏ। ਤੇ ਇਸ ਤੋਂ ਬਾਅਦ ਹੋਰ ਬੰਦੇ, ਕਈ ਬੰਦੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਰੁੱਖ ਲਗਾਓ ਪੰਛੀ ਆਪਣੇ ਆਲ੍ਹਣੇ ਆਪ ਤਿਆਰ ਕਰ ਲੈਣਗੇ।
ਹੂੰ
ਮੈਂ ਉਹ ਵੀ ਆਫਰ ਕਰਤਾ ਵੀ ਬਾਈ ਯਾਰ ਤੁਹਾਡੇ ਪਿੰਡਾਂ ਦੇ ਵਿੱਚ ਵੀ ਜਿੰਨੇ ਵੀ ਜਗ੍ਹਾ ਪਈਆਂ ਨੇ ਸਾਨੂੰ ਦੱਸੋ, ਅਸੀਂ ਰੁੱਖ ਫ੍ਰੀ ਲਾ ਕੇ ਜਾਵਾਂਗੇ।
ਸਹੀ ਲੱਗੇ
ਫਿਰ ਅਗਲੇ ਕਹਿ ਦਿੰਦੇ ਆ ਵੀ ਸਾਡੇ ਕੋਲ ਭਾਈ ਜਗ੍ਹਾ ਨਹੀਂ। ਹੁਣ ਘਰਾਂ ਦੇ ਵਿੱਚ ਨਹੀਂ ਲੋਕ ਲਾਉਣ ਦਿੰਦੇ, ਕਹਿੰਦੇ ਪੱਤੇ ਸਿੱਟਦਾ, ਖੇਤ 'ਚ ਕਹਿੰਦੇ ਸਾਡੀ ਫਸਲ ਮਾਰਦਾ।
ਫਸਲ ਮਾਰਦਾ।
ਤੇ ਹੁਣ ਸਾਂਝੀਆਂ ਜਿਹੜੀਆਂ ਪੰਚਾਇਤੀ ਜਗ੍ਹਾ ਨੇ ਉਹ ਅਗਲੇ ਨੇ ਠੇਕੇ ਤੇ ਲਾਤੀਆਂ। ਸਰਕਾਰੀ ਸਕੂਲ ਹੋ ਗਏ, ਕੋਈ ਆਪਣੇ ਧਾਰਮਿਕ ਸਥਾਨ ਹੋ ਗਏ, ਕੋਈ ਵੀ ਆ ਕਿਸੇ ਨੇ ਕੁਛ ਬਣਾਉਣਾ, ਕਿਉਂਕਿ ਸਮੇਂ-ਸਮੇਂ ਦੀ ਲੋੜ ਮੁਤਾਬਕ ਕੋਈ ਨਾ ਕੋਈ ਚੀਜ਼ ਆਪਾਂ ਨੂੰ ਬਣਾਉਣੀ ਪੈਂਦੀ ਆ ਹਨਾ, ਚਾਹੇ ਸਕੂਲ ਆ, ਚਾਹੇ ਕੋਈ ਧਾਰਮਿਕ ਸਥਾਨ ਆ, ਕੋਈ ਵੀ ਹੈ, ਤੇ ਚਾਹੇ ਆਪਣੇ ਸ਼ਮਸ਼ਾਨ ਘਾਟ ਹੈ। ਹੁਣ ਸ਼ਮਸ਼ਾਨ ਘਾਟਾਂ 'ਤੇ ਕਈ ਬੰਦੇ ਕਹਿੰਦੇ ਵੀ ਸਬਜ਼ੀ ਲਾ ਦਿਓ ਯਾਰ, ਦਰਖਤ ਲਾਉਣ ਦੀ ਲੋੜ ਹੀ ਨਹੀਂ, ਵੀ ਇੱਥੇ ਇੱਕ ਬੰਦਾ ਬਹਾ ਦਿਓ, ਸਫਾਈ ਹੋ ਜੂ ਐਂ ਆ ਬਾ।
ਹੂੰ
ਤੇ ਹੁਣ ਜਗ੍ਹਾ ਲਾਈਏ ਤਾਂ ਲਾਈਏ ਕਿੱਥੇ?
ਤੇ ਬੰਦਿਆਂ ਨੇ ਇੱਕ ਸਿਰਫ ਆਲਸੀ ਇਹ ਜੀ, ਜਦੋਂ ਮੈਂ ਪੁੱਛਦਾ ਵੀ ਕਿਹੜੇ ਪੰਛੀ ਆਲਸੀ ਨੇ, ਪੰਛੀਆਂ ਦੇ ਨਾਮ ਵੀ ਨਹੀਂ ਆਉਂਦੇ, ਬਸ ਆਲਸੀ ਹੋ ਜਾਂਦੇ। ਕੋਈ ਕਹਿੰਦਾ ਇਹਦੇ ਵਿੱਚ ਤਾਂ ਆਉਂਦਾ ਹੀ ਨਹੀਂ ਕੋਈ, ਉਹਨਾਂ ਨੂੰ ਵੀਡੀਓ ਭੇਜ ਦੇਈਦਾ ਵੀ ਬਈ ਆਹ ਆਉਂਦੇ ਆ ਦੇਖੋ, ਠੀਕ ਹੈ। ਕੋਈ ਕਹਿੰਦਾ ਇਹਦੇ ਵਿੱਚ ਤਾਂ ਯਾਰ ਇਹ ਤਾਂ ਆਲਸੀ ਬਣ ਗਏ, ਕਿਹੜੇ ਪੰਛੀ ਬਣ ਗਏ ਉਹ ਪਤਾ ਨਹੀਂ ਜੀ। ਅੱਛਾ, ਫਿਰ ਕੁਛ ਕੁ ਬੰਦੇ ਕਹਿੰਦੇ ਯਾਰ ਤੁਸੀਂ ਆਟਾ ਦਾਲ ਸਕੀਮ, ਕਿੱਧਰੇ ਆਟਾ ਦਾਲ ਸਕੀਮ, ਕਿੱਧਰੇ ਪੰਛੀਆਂ ਨੂੰ ਬਚਾਉਣ ਦੀ ਗੱਲ ਹੈ। ਮੈਂ ਹਰ ਸਮੇਂ ਇਹ ਕਹਿਣਾ ਹੁੰਦਾ ਵੀ ਯਾਰ ਇਹ ਉਹ ਪੰਛੀਆਂ ਲਈ ਹੈ ਜਿਨ੍ਹਾਂ ਨੂੰ ਆਪਾਂ ਬੇਘਰ ਕੀਤਾ। ਕਈ ਬੰਦੇ ਕਹਿਣਗੇ ਜੀ ਪਹਿਲਾਂ ਜੰਗਲ ਹੁੰਦੇ ਸੀ, ਪਹਿਲਾਂ ਇਹ ਕਿੱਥੇ ਬਣਾਉਂਦੇ ਸੀ। ਮੈਂ ਕਿਹਾ ਪਹਿਲਾਂ ਵੀ ਵਿਰਾਸਤੀ ਰੁੱਖ ਵੀ ਹੁੰਦੇ ਸੀ, ਉਹਨਾਂ ਦੀਆਂ ਖੁੱਡਾਂ ਹੁੰਦੀਆਂ ਸੀ, ਨਹਿਰਾਂ ਦੀਆਂ ਖੁੱਡਾਂ ਹੁੰਦੀਆਂ ਸੀ, ਆਪਣੇ ਖੂਹ ਹੁੰਦੇ ਸੀ, ਆਪਣੇ ਕਿਲੇ ਹੁੰਦੇ ਸੀ, ਆਪਣੇ ਕੱਚੇ ਘਰ ਹੁੰਦੇ ਸੀ। ਫਿਰ ਘਰਾਂ ਦੇ ਵਿੱਚ ਬਹੁਤ ਸਾਰੀਆਂ ਖੁੱਡਾਂ ਆਪਣੇ ਊਂ ਹੁੰਦੀਆਂ ਸੀ ਤੇ ਟਿੱਬੇ ਹੁੰਦੇ ਸੀ, ਕਿੰਨਾ ਕੁਛ ਸੀ। ਮੈਂ ਕਿਹਾ ਵੀ ਹੁਣ ਉਹ ਪੰਛੀਆਂ ਨੂੰ ਬਦਲ ਦੇ ਰਹੇ ਹਾਂ ਆਪਾਂ, ਉਹ ਵੀ ਚਿੰਤਾ ਦੇ ਤੌਰ ਤੇ ਵੀ ਗਿਣਤੀ ਘਟ ਰਹੀ ਆ। ਤੁਹਾਨੂੰ ਕਿਵੇਂ ਹੁਣ ਲੱਗਦਾ ਵੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਅਸਲ ਵਿੱਚ ਕੀ ਆ ਨਾ, ਜਿਹੜਾ ਮਨੁੱਖ ਆ ਜਿਹਦੇ ਬਾਰੇ ਜਾਣਦਾ ਵੀ ਨਹੀਂ ਨਾ, ਜਿਹੜਾ ਅੱਜ ਦਾ ਮਨੁੱਖ ਆ, ਉਹਦੇ ਬਾਰੇ ਵੀ ਵਿਚਾਰ ਦੇ ਰਿਹਾ। ਮੈਂ ਮਹਿਸੂਸ ਕੀਤਾ, ਸੋਚ ਤੋਂ ਪਹਿਲਾਂ ਮੇਰਾ ਵੀ ਨਜ਼ਰੀਆ ਇਹੀ ਸੀ, ਆਪਣੀ ਉਦੋਂ ਗੱਲ ਹੋਈ, ਫਿਰ ਮਹਿਸੂਸ ਕੀਤਾ ਵੀ ਪੰਛੀਆਂ ਬਾਰੇ ਜਾਣੋ ਤਾਂ ਸਹੀ, ਉਹ ਚਾਹੁੰਦੇ ਕੀ ਨੇ, ਕਿਹੋ ਜਿਹੇ ਉੱਚ ਰਹਿਣਾ ਚਾਹੁੰਦੇ ਨੇ।
ਹੂੰ
ਹੁਣ ਆਪਾਂ ਮੈਂ ਉਦੋਂ ਬਾਅਦ ਦੇਖਿਆ ਵੀ ਅਕਸਰ ਜਾਂ ਪਹਿਲਾਂ ਵੀ ਸਾਡੇ ਜਿਵੇਂ ਆਮ ਕੱਚਾ ਘਰ ਹੁੰਦਾ, ਬਰਾਂਡਾ ਸੀ, ਆਹ ਦਿਨਾਂ 'ਚ ਚਿੜੀਆਂ ਇੰਨਾ ਚੀਕ ਚਿਹਾੜਾ ਹੁੰਦਾ, ਪਰ ਉਹ ਤੁਹਾਡੇ ਵਾਲੀ ਗੱਲ ਉਹਨਾਂ ਨੂੰ ਹਾਲਾਤ ਹੀ ਨਹੀਂ, ਉਹ ਜਿਹੋ ਜਿਹੇ ਘਰਾਂ 'ਚ ਉਹ ਰਹਿਣਾ ਚਾਹੁੰਦੇ ਨੇ।
ਹੂੰ ਹੂੰ
ਘਰ ਆਪਾਂ ਪੱਕੇ ਕਰ ਲਏ, ਹੋ ਨਹੀਂ ਕੋਈ। ਹੁਣ ਆਹ ਤੋਂ ਤੋਂ ਲੈ ਕੇ ਮੈਂ ਦੋ ਆਲਣੇ ਲਾਏ ਹੋਏ, ਚਾਰ ਦੋ ਪਿੱਛੇ ਲਾਏ ਸੀ, ਜਦ ਕਿ ਨਾਲੇ ਉਹਦਾ ਮੂੰਹ ਛੋਟਾ, ਫਿਰ ਵੀ ਹਰ ਸਾਲ 'ਚ ਉਹ ਗਟਾਰਾਂ 'ਚ ਉਹ ਕਰਦੀਆਂ ਨੇ, ਆਹ ਬੇਲ ਘੁੱਗੀਆਂ, ਬੁਲਬੁਲ, ਇਹ ਬੱਚੇ ਕੱਢ ਕੇ ਜਾਂਦੀਆਂ ਨੇ ਉਰੇ।
ਹੂੰ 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 ਹੂੰ
ਵੀ ਅਸਲ ਬਿਨਾਂ ਵਜ੍ਹਾ ਜਿਹੜੇ ਨੇ ਲੋਕਾਂ ਨੇ ਨਾ ਕੁਝ ਕਰਨਾ ਨਹੀਂ ਦਾ, ਜਿਹਦੇ ਬਾਰੇ ਜਾਣਦੇ ਨਹੀਂ, ਜਿਵੇਂ ਮੂੜ ਮੱਤ ਕਹਿ ਲਈਏ ਵੀ ਉਹ ਵਿਚਾਰਾਂ ਤਹਿਤ ਇਹ ਲੋਕ ਕਰਦੇ ਨੇ।
ਹੂੰ ਹੂੰ
ਮੇਰੇ ਖਿਆਲ 'ਚ ਕਿਸੇ ਵੀ ਚੀਜ਼ ਬਾਰੇ ਬੋਲਣ ਤੋਂ ਪਹਿਲਾਂ ਸਾਨੂੰ ਜਾਣਨਾ ਚਾਹੀਦਾ ਉਹਨਾਂ ਦੇ ਹਾਲਾਤਾਂ ਨੂੰ, ਉਹਨਾਂ ਦੀਆਂ ਲੋੜਾਂ ਨੂੰ, ਵੀ ਕਿਹੋ ਜਿਹਾ ਉਹਨਾਂ ਦਾ ਖਾਣਾ ਦਾਣਾ ਕੀ ਆ, ਕਿਹੋ ਜਿਹੇ ਹਾਲਾਤਾਂ 'ਚ ਰਹਿਣਾ ਚਾਹੁੰਦੇ ਨੇ ਉਹ। ਇਸੇ ਕਾਰਨ ਹੀ ਇੱਕ ਵੱਡਾ ਕਾਰਨ ਇਹ ਵੀ ਹੈ ਕਿਉਂਕਿ ਅਸੀਂ ਉਹਨਾਂ ਦੇ ਜਿਹੜੇ ਸਾਧਨ ਸੀ ਜਾਂ ਜਿਹੜੇ ਉਹਨਾਂ ਦੇ ਰਹਿਣ ਦੇ ਉਹ ਸੀ, ਅਸੀਂ ਸਾਰੇ ਖਤਮ ਕਰਤੇ।
ਹੂੰ ਹੂੰ
ਉਹ ਰਹਿਣ ਕਿੱਥੋਂ? ਗਿਰਜਾਂ ਸੀ ਜਾਂ ਆਪਾਂ ਕਹਦੇ ਵੀ ਕੋਈ ਵੀ ਆ, ਇਕੱਲਾ ਇੱਕ ਕਾਰਨ ਨਹੀਂ ਉਹਨਾਂ ਦਾ ਵੀ ਦਵਾਈਆਂ ਕਰਕੇ, ਪੈਸਟੀਸਾਈਡ ਕਰਕੇ ਕਰਨਾ। ਉਹਨਾਂ ਦੇ ਬਾਕੀ ਵੀ ਹਾਲਾਤ ਨੇ। ਚਿੜੀਆਂ ਨੇ ਹੁਣ ਕਿਸੇ ਦੇ ਘਰੇ ਜਾ ਵੜੋ, ਕੁਛ ਵੀ ਨਹੀਂ ਵੀ। ਇਸ ਕਰਕੇ ਚਲੋ ਆਪਾਂ ਮੰਨ ਲੈਂਦੇ ਹਾਂ ਕਾਂ ਸਭ ਤੋਂ, ਕਾਂ ਵੀ ਨਹੀਂ।
ਹੂੰ
ਹੁਣ ਮੇਰੇ ਪਿੰਡ ਸਿਵਿਆਂ 'ਚ ਨੌਜਵਾਨਾਂ ਨੇ ਦਰਖਤ ਹੀ ਦਰਖਤ ਬਹੁਤ ਜ਼ਿਆਦਾ ਲੱਗੇ ਨੇ, ਜੰਗਲ ਟਾਈਪ ਜਿੰਨਾ ਕੁ ਹੈਗਾ। ਮੈਂ ਹੈਰਾਨ ਰਹਿ ਗਿਆ, ਉੱਥੋਂ ਪੁਰਾਣੇ ਪੰਛੀ ਵੀ ਵਿੱਚ ਬੈਠੇ ਨੇ ਜਿਹੜੇ ਕਿ ਹੁਣ ਦੇਖਦੇ ਨਹੀਂ ਕਿਤੇ।
ਹੂੰ ਹੂੰ
ਵੀ ਉੱਥੇ ਵੀ ਇਹ ਜ਼ਰੂਰੀ ਆ ਵੀ ਘੱਟੋ ਘੱਟ ਸਾਨੂੰ ਕਿਸੇ ਵੀ ਚੀਜ਼ ਬਾਰੇ ਬੋਲਣ ਤੋਂ ਪਹਿਲਾਂ ਜਾਂ ਜੋ ਮਨੁੱਖ ਨੇ ਆਪਦੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ ਖਤਮ ਕੀਤਾ, ਘੱਟੋ ਘੱਟ ਉਹਦਾ ਬਦਲ ਤਾਂ ਸਾਨੂੰ ਦੇਣਾ ਹੀ ਪਊਗਾ।
ਹੂੰ
ਵੀ ਇਹ ਜ਼ਰੂਰੀ ਆ।
ਸਹੀ ਗੱਲ ਆ ਬਾਈ। ਬਈ ਐਂ ਆ ਗੱਲ, ਦੇਖੋ ਤੁਸੀਂ ਸਾਡੇ ਨਾਲ ਬਹਿਸ ਨਹੀਂ ਕੀਤੀ, ਤੁਸੀਂ ਇੱਕ ਪਰਸੈਂਟ ਤੁਸੀਂ ਇਹ ਗੱਲ ਰੱਖੀ ਵੀ ਸੰਦੀਪ ਵੀਰੇ ਗੱਲ ਇਹ ਹੈ ਵੀ ਬਹੁਤ ਬੰਦੇ ਵੀ ਇਹ ਦਾ ਸਵਾਲ ਹੁੰਦਾ, ਮੇਰਾ ਵੀ ਆ ਵੀ ਯਾਰ।
ਤੇ ਮੇਰੀ ਇੱਕ ਗੱਲ ਰਹਿ ਗਈ ਸੀ ਹੋਰ।
ਹਾਂਜੀ।
ਅਕਸਰ ਨਾ ਜਿਵੇਂ ਤੁਸੀਂ ਕਹਿੰਦੇ ਵੀ ਲੋਕਾਂ ਦਾ ਹੁੰਦਾ ਵੀ ਯਾਰ ਜਿਵੇਂ ਅੱਗੇ ਬਿੱਲੀ ਰਾਹ ਕੱਟ ਗਈ, ਜਾਂ ਜਿਹੜੇ ਅਕਸਰ ਕੀ ਹੁੰਦਾ ਜਿਹੜਾ ਵੀ ਤੁਸੀਂ ਉਜਾੜਾ ਹੁੰਦਾ ਜਿਵੇਂ ਕਬੂਤਰਾਂ ਕਰਕੇ ਕਹਿੰਦੇ ਖਾਸ ਕਰਕੇ, ਪਰ ਮੈਂ ਦੇਖਿਆ ਵੀ ਕੋਈ ਜਾਨਵਰ ਨੇ ਕਿਸੇ ਦਾ ਕੀ ਉਜਾੜ ਕਰਨਾ।
ਹੂੰ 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 ਹੂੰ
ਹੁਣ ਕਬੂਤਰ ਨੇ ਤੁਸੀਂ ਦੇਖਦੇ ਸ਼ਹਿਰਾਂ ਜਾਂ ਕਿਤੇ ਵੀ ਜਾਂ ਆਪਣੇ ਘਰਾਂ 'ਤੇ ਵੀ ਗਿੱਝ ਗਏ, ਮੇਰੇ ਖਿਆਲ ਆ ਵੀ ਕੋਈ ਉਜਾੜੇ ਵਾਲੀ ਗੱਲ ਨਹੀਂ।
ਹੂੰ
ਜੇ ਉਜਾੜਾ ਹੁੰਦਾ ਤਾਂ ਮਨੁੱਖ ਦੀਆਂ ਕੁਛ ਆਪਦੀਆਂ ਘਾਟਾਂ ਹੋਣਗੀਆਂ।
ਹੂੰ
ਜੇ ਤੁਸੀਂ ਜ਼ਿੰਦਗੀ ਨੂੰ ਸਮਝ ਕੇ ਚੱਲਦੇ ਹੋ, ਬਿਨਾਂ ਕਿਸੇ ਧਾਰਮਿਕ ਦੇ ਦੋਸ਼ ਦੂਜੇ 'ਤੇ ਸਿੱਟਣ ਦੀ ਬਜਾਏ ਸਮਝ ਕੇ ਚੱਲਦੇ, ਤਾਂ ਕੋਈ ਚੀਜ਼ ਤੁਹਾਡਾ ਉਜਾੜਾ ਨਹੀਂ ਕਰ ਸਕਦੀ। ਜੇ ਆਪਦੇ ਤੁਹਾਡੇ ਸਹੀ ਨੇ, ਆਪਦੇ ਲੱਛਣ ਹੋਣ ਤਾਂ ਤੁਸੀਂ ਉਜਾੜਾ ਨਹੀਂ ਹੋਊਗਾ।
ਹੂੰ। ਸਹੀ ਗੱਲ ਆ ਬਾਈ, ਸਹੀ ਗੱਲ।
ਜਾਨਵਰਾਂ ਨੂੰ ਕੀ ਦੋਸ਼ ਦੇਵਾਂਗੇ ਆਪਾਂ, ਸਗੋਂ ਅਸੀਂ ਉਹਨਾਂ ਦੇ ਉਜਾੜੇ ਦੇ ਭਾਗੀਦਾਰ
ਤੇ ਅੱਜ ਸਹੀ ਗੱਲ ਆ। ਹੋਰ ਫੌਜੀ ਸਾਹਿਬ, ਫੌਜੀ ਸਾਹਿਬ ਨੇ ਬਹੁਤ ਕਬੂਤਰ ਰੱਖੇ ਹੋਏ ਆ।
ਹਾਂ। ਇਹਨਾਂ ਨੇ ਤੇ
ਹਾਂ, ਕਬੂਤਰ ਮੇਰੇ ਹੋ ਗਏ ਤਕਰੀਬਨ ਮੇਰੇ ਹਿਸਾਬ ਨਾਲ ਸੱਤਰ ਅੱਸੀ ਹੋ ਗਏ ਹੁਣ ਤਾਂ।
ਅੱਛਾ,
ਹਾਂਜੀ, ਤੇ ਇੱਕ ਉਹ ਉਹਦੇ ਮੈਣਾ ਸੀ, ਕੀ ਬੋਲਦੇ ਜਿਹਨੂੰ, ਜਿਹੜੀ ਆਈ ਆ ਬ੍ਰਾਹਮਣੀ, ਉਹਨੇ ਬੱਚੇ ਦੇ ਤੇ।
ਉਹ ਬ੍ਰਾਹਮਣੀ ਮੈਨਾ। ਅੱਛਾ ਜੀ,
ਹਾਂ, ਤੇ ਉੱਪਰ ਗਿਟਾਰ ਦੇ ਬੱਚੇ ਨੇ, ਨੀਚੇ ਬ੍ਰਾਹਮਣੀ ਦੇ, ਤੇ ਉਦੋਂ ਨੀਚੇ ਚਿੜੀਆਂ ਦੇ।
ਅੱਛਾ ਜੀ, ਉਹਦੇ ਵਿੱਚ ਤਿੰਨਾਂ ਵਾਲੇ ਚ।
ਹਾਂ, ਮਤਲਬ ਤਿੰਨ ਲਾਈਨਾਂ 'ਚ ਨੇ।
ਹੂੰ
ਇੱਕ ਉੱਪਰ ਲਾਇਆ ਜਿਹੜਾ ਕ- ਤੋਤੇ ਵਾਲਾ ਸੀ।
ਹੂੰ ਉਹ ਗਿਟਾਰ ਦੀ ਫੈਮਿਲੀ ਚੋਂ ਹੀ ਆ ਜਿਹੜੀ ਬ੍ਰਾਹਮਣੀ ਮੈਨਾ।
ਹਾਂ, ਵੀ ਉਹ ਉਹ ਜਿਹੜੇ ਉੱਪਰ ਲਾਏ ਸੀ ਆਪਾਂ ਤਾਂ ਲਾਇਆ ਗਿਟਾਰ ਵਾਲਾ, ਤੋਤੇ ਵਾਲਾ, ਉਹਦੇ ਤਾਂ ਗਿਟਾਰ ਨੇ ਮਤਲਬ ਬੱਚੇ ਦੋਨਾਂ 'ਚ ਦੋਨੇ ਜਗ੍ਹਾ ਹੋ ਗਏ।
ਹੂੰ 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 ਹੂੰ।
ਜਿਹੜੇ ਦੂਜੇ ਆਪਾਂ ਲਾਏ ਸੀ ਬ੍ਰਾਹਮਣੀ ਚਿੜੀਆਂ ਵਾਸਤੇ, ਉਹਦਾ ਸੁਰਾਖ ਥੋੜ੍ਹਾ ਵੱਡਾ ਬਣਾ ਦੋ ਹੋਊਗਾ।
ਚਿੜੀਆਂ ਵਾਲਾ ਨਾ ਹੁਣ ਸਵਾ ਇੰਚੀ ਰੱਖ ਲਿਆ ਕਰੋ।
ਹਾਂ।
ਕਾਰਨ ਪਤਾ ਕੀ ਹੈ, ਜਦੋਂ ਬ੍ਰਾਹਮਣੀ ਮੈਨਾ ਆਪਣੇ ਇਲਾਕੇ ਦੇ ਵਿੱਚ ਹੈ ਨਹੀਂ ਸੀ ਤਾਂ ਕਾਮਨ ਮੈਨਾ ਆਉਂਦੀ ਸੀ।
ਹਾਂਜੀ। ਹਾਂਜੀ।
ਕਾਮਨ ਮੈਨਾ ਘੱਟੋ ਘੱਟ ਦੋ ਇੰਚੀ ਵਿੱਚ ਦੀ ਨਿਕਲਦੀ ਹੈ।
ਹਾਂਜੀ।
ਜਿਹੜੀ ਬ੍ਰਾਹਮਣੀ ਮੈਨਾ ਉਹ ਡੇਢ ਇੰਚੀ ਵਿੱਚ ਦੀ ਲੱਗ ਜਾਂਦੀ ਹੈ।
ਮੈਂ ਤੁਹਾਨੂੰ ਭੇਜੀ ਨਾ ਵੀਡੀਓ ਕੱਲ੍ਹ, ਦੇਖ ਲਈ ਸੀ ਉਹ?
ਇਹ ਹਾਂਜੀ ਹਾਂਜੀ ਹਾਂ ਹਾਂ ਮੈਂ ਦੇਖ ਲਈ।
ਹਾਂਜੀ।
ਇਹਦੇ ਕਰਕੇ ਹੁਣ ਸਾਡੇ ਪਿੰਡ ਦੇ ਵਿੱਚ ਇੱਕ ਜੋੜਾ ਉਹ ਕਿੰਨਾ ਕੁ ਪਰੇਸ਼ਾਨ ਕਰੂਗਾ, ਹਨਾ?
ਹਾਂਜੀ। ਹਾਂਜੀ।
ਤੇ ਵੀ ਮੇਰੇ ਮੁਤਾਬਕ ਹੁਣ ਸਵਾ ਇੰਚੀ ਕਰਨਾ ਚਾਹੀਦਾ। ਜਿਵੇਂ ਹੁਣ ਰਾਜਸਥਾਨ ਸਾਈਡ ਹੈਗੀ ਹੈ, ਜਿੱਥੇ ਜਿੱਥੇ ਬ੍ਰਾਹਮਣੀ ਮੈਨਾ ਜ਼ਿਆਦਾ ਹੈਗੀ ਆ, ਉੱਥੇ ਫਿਰ ਇਹ ਪ੍ਰੋਬਲਮ ਕਰਦੀ ਆ। ਬ
ਇਹ ਹੁਣ ਤਾਂ ਭੂੰ ਲਾਤਾ ਸੀ ਦੋ ਪੌਣੇ ਦੋ ਇੰਚੀ ਵਾਲਾ।
ਪਰ ਐਂ ਆ ਵੀ ਐਡੀ ਸੋਹਣੀ ਗਿਟਾਰ ਆ ਨਾ ਉਹ, ਮੈਂ ਮੇਰੇ ਬਹੁਤ ਪਸੰਦੀਦੀ ਆ।
ਹਾਂ, ਪੌਣ ਪੌਣੇ ਦੋ ਇੰਚੀ ਵਾਲਾ ਲਾ ਤੇ ਮੈਂ ਦੋ ਲਾ ਤੇ ਉਹਦੇ ਕੋਲ।
ਹੂੰ।
ਪਰ ਹੁਣ ਤਾਂ ਉਹਨੇ ਬੱਚੇ ਦੇ ਤੇ ਨਾ ਅੰਦਰ ਵੈਸੇ ਹੁਣ ਤਾਂ ਡੇਲੀ ਚੋਗਾ ਲੈ ਕੇ ਜਾਂਦੇ ਨੇ।
ਅੱਛਾ।
ਹਾਂ, ਹੁਣ ਤਾਂ ਮੈਂ ਹੁਣ ਛੇੜਨ ਨੂੰ ਕੋਈ ਛੇੜੀ ਨਹੀਂ ਆਪਾਂ ਨੂੰ।
ਹੂੰ।
ਬਾਕੀ ਸਰਕੰਡਾ ਵੀ ਲਾਤਾ ਆਪਣਾ ਲਾ- ਹੋ ਗਿਆ ਡੇਢਾ।
ਹਾਏ ਹਾਏ, ਕਿਆ ਬਾਤ ਹੈ।
ਸਰਕੰਡਾ ਵੀ ਹੋ ਗਿਆ, ਬੇਰੀ ਵੀ ਹੋ ਗਈ, ਕਿੱਕਰ ਵੀ ਹੋ ਗਈ।
ਤੇ ਬੋਗਨਬਿਲੀਆ ਬੇਲ।
ਖਜੂਰ ਖਜੂਰਾਂ ਉਹ ਤਾਂ ਬਹੁਤ ਵੱਡੀ ਹੋ ਗਈ ਉਹ ਤਾਂ।
ਅੱਛਾ ਜੀ।
ਹਾਂ, ਉਹ ਉਹ ਦੋਨੇ ਤਿੰਨੇ ਲਾਈਆਂ ਨੇ। ਹੁਣ ਉਹਦੇ ਥੋੜ੍ਹੇ ਜਿਹੇ ਨਾ ਕਰਕੇ ਉਹ 'ਤੇ ਆਪਣਾ ਉਹ ਕਰਨਾ, ਕੀ ਕਹਿੰਦੇ ਨੇ, ਲੋਹੇ ਦੇ ਸਰੀਏ ਬਣਾ ਕੇ ਨਾ ਅੰਡਰ ਉਹਨੂੰ ਕਰ ਦੇਣਾ ਆਪਾਂ ਬਣਾ ਕੇ ਗਲਾਈ ਦੇ ਅੰਦਰ ਅੰਦਰ ਹੀ ਘੁੰਮੀ ਜਾਵੇ ਜਿਹੜੀ।
ਹੂੰ। ਅੱਜ ਬਾਬਾ ਸਾਹਿਬ ਦਾ ਜਨਮ ਦਿਨ,
ਹਾਂਜੀ ਹਾਂਜੀ।
ਹਾਂਜੀ।
ਤੇ ਫਿਰ ਮੈਂ ਵੀ ਲਾਉਣੇ ਅੱਜ, ਜਾਂ ਤਾਂ ਆਲ੍ਹਣੇ ਲਾਊਂਗਾ ਜਾਂ ਬੂਟੇ ਲਾਊਂ।
ਹਾਂਜੀ, ਇਸ ਕਰਕੇ ਤਾਂ ਮੈਂ ਤੁਹਾਡੇ ਨਾਲ ਕੀਤਾ ਹੀ ਆਪਾਂ ਮਹਾਂ ਅੱਜ ਲਾਵਾਂਗੇ।
ਅੱਜ ਆਪਾਂ ਬਾਬਾ ਸਾਹਿਬ ਨੂੰ ਸਮਰਪਿਤ ਹੀ ਹੈ ਇਹ ਜਿਹੜੀ ਗੁਫ਼ਤਗੂ ਹੋ ਰਹੀ ਹੈ ਆਪਣੀ।
ਹਾਂਜੀ ਹਾਂਜੀ।
ਮੈਂ ਹਰ ਸਾਲ ਲਾਉਣਾ ਹੁੰਦਾ ਬੂਟਾ ਤੇ ਜਾਂ ਆਲ੍ਹਣਾ ਲਾਊਂਗਾ। ਅਸਲ ਅਸਲ 'ਚ ਰੁਝੇਵੇਂ ਜ਼ਿਆਦਾ ਵੱਧ ਜਾਂਦੇ ਆ।
ਨਹੀਂ ਪਰ ਆਏ ਨਾ ਕਬੀਲਦਾਰੀ ਆ, ਆਹ ਕੰਮ ਆ ਗਏ, ਉਹ ਆ ਗਏ ਹੈ।
ਹੂੰ ਅੱਜ ਤੁਹਾਨੂੰ ਮੈਂ ਗਿਣਾ ਕੇ ਹਟਿਆ ਕੰਮ।
ਪਰ ਆਪਾਂ ਤਾਂ ਮੈਂ ਤਾਂ ਤੁਹਾਨੂੰ ਤੇ ਮੈਂ ਬਾਕੀ ਸਾਰੇ ਮੈਂ ਫੋਨ ਨਾ ਕਿਤੇ ਸੁਣੇ ਹੀ ਆ, ਨਾ ਕਿਤੇ ਦੱਸਦੇ ਆ ਵੀ ਚੌਦਾਂ ਤਰੀਕ ਆ ਤੇ ਸਿੱਧੀ ਮੇਰੀ ਧੌਲਾ
ਇਹਦਾ ਫੌਜ ਦਾ ਪਤਾ ਕੀ ਹੈ, ਫੌਜੀਆਂ ਦੇ ਤੇ ਸਾਡੇ ਅਸੂਲ ਥੋੜ੍ਹੇ ਥੋੜ੍ਹੇ ਪੱਕੇ ਹੁੰਦੇ ਆ, ਸਾਡੇ ਨਾਜ਼ੁਕ ਹੁੰਦੇ ਆ। ਤੁਸੀਂ ਤਾਂ ਜਿੱਧਰ ਨੂੰ ਜਾਣਾ ਫਿਰ ਉੱਧਰ ਨੂੰ ਹੀ ਜਾਣਾ।
ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਕਿਹਾ ਵੀ ਮੈਂ ਆ ਜਾਣਾ ਭਾਈ, ਇੰਨੇ ਵਜੇ ਪਹੁੰਚ ਜਾਣਾ। ਮੈਂ ਤਾਂ ਇਹ ਸ਼ੁਕਰ ਆ ਵੀ ਮੈਂ ਸਾਈਕਲ ਨਹੀਂ ਚੱਕਿਆ ਸੁਬਾਹ ਨਹੀਂ।
ਚੱਲ ਕੋਈ ਨਾ, ਫਿਰ ਵੀ।